ਹੈਲੋ ਫਰੈਂਡਸ, ਸਾਰੇ ਕਿਵੇਂ ਹੋ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਬਈ। ਹੋਰ ਸੁਣਾਓ, ਸਾਰੇ ਕਿਵੇਂ ਹੋ? ਠੀਕ ਹੋ? ਚਲੋ ਠੀਕ ਹੀ ਚਾਹੀਦੇ ਆ ਬਈ। ਅੱਜ ਆਪਾਂ ਫਿਰ ਲੈ ਕੇ ਆਏ ਆ ਛੋਟੀ ਜੀ ਰੈਮਡੀ ਆਪਣੀਆਂ ਭੈਣਾਂ ਲਈ, ਤੇ ਜਿਹੜੀ ਵੀ ਕਿ ਬਹੁਤ ਹੀ ਜ਼ਿਆਦਾ ਕਮੈਂਟ ਆ ਰਹੇ ਸੀਗੇ, ਸਕਿਨ ਡਰਾਈ ਆ। ਜਿਨ੍ਹਾਂ ਦੀ ਸਕਿਨ ਡਰਾਈ ਆ, ਉਹਨਾਂ ਲਈ ਅੱਜ ਆਪਾਂ ਰੈਮਡੀ ਲੈ ਕੇ ਆਏ ਆ। ਵੀ ਉਹ ਕਹਿੰਦੇ ਆ ਵੀ ਵੇਸਣ ਲਗਾ ਲਿਆ ਕਰੀਏ, ਸਕਿਨ ਡਰਾਈ ਹੋ ਗਈ ਆ। ਸਕਿਨ ਡਰਾਈ ਲਈ ਵੇਸਣ ਵਧੀਆ, ਕੋਈ ਮਤਲਬ ਇਹ ਨਹੀਂ ਹੈਗਾ ਵੀ ਜੇ ਸਰਦੀ ਆ ਗਈ ਆਪਾਂ ਵੇਸਣ ਲਾਉਣਾ ਬੰਦ ਕਰ ਦਈਏ, ਠੀਕ ਆ। ਵੇਸਣ ਵਾਲਾ ਪੈਕ, ਵੇਸਣ ਵਿੱਚ ਜਿਹੜੀ ਚੀਜ਼ ਮਿਕਸ ਕਰਨੀ ਅੱਜ ਆਪਾਂ ਤੁਹਾਨੂੰ ਉਹ ਦੱਸਾਂਗੇ, ਜਿਹਦੇ ਨਾਲ ਤੁਹਾਡੀ ਸਕਿਨ ਦੀ ਜਿਹੜੀ ਡਰਾਈਨੈਸ ਵੀ ਖਤਮ ਹੋ ਜੂਗੀ ਤੇ ਜਿਹੜੀ ਮਤਲਬ ਸਕਿਨ ਆ ਬਰਾਈਟ ਵੀ ਹੋਊਗੀ, ਵਾਈਟ ਵੀ ਹੋਊਗੀ ਤੇ ਸਕਿਨ ਆ ਜਿਹੜੀ ਗਲੋ ਵੀ ਕਰੂਗੀ, ਠੀਕ ਆ। ਥੋੜਾ ਜਿਹਾ ਵੇਸਣ ਲਾਉਣ ਦਾ ਤਰੀਕਾ ਚੇਂਜ ਕਰ ਲਓ ਸਰਦੀ ਆਉਣ ਦੇ ਨਾਲ, ਠੀਕ ਆ। ਵੇਸਣ ਲਾਉਣਾ ਨਾ ਛੱਡਿਓ, ਉਹਦੇ ਨਾਲ ਸਕਿਨ ਆ ਜਿਹੜੀ ਮਤਲਬ ਬਹੁਤ ਜ਼ਿਆਦਾ ਵਧੀਆ ਹੋ ਜਾਂਦੀ ਹੈ। ਕੋਈ ਵੀ ਪੈਕ ਵਗੈਰਾ ਲਾਉਣ ਦੀ ਕੈਮੀਕਲ ਵਾਲੀ ਆਪਾਂ ਨੂੰ ਲੋੜ ਨਹੀਂ ਹੈਗੀ, ਕੋਈ ਸਕਰੱਬ, ਕੋਈ ਮਤਲਬ ਫੇਸ ਵਾਸ਼ ਵਗੈਰਾ, ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਯੂਜ਼ ਕਰੋਗੇ। ਬਸ ਇਹਨੂੰ ਲਾਉਣ ਦਾ ਥੋੜਾ ਜਿਹਾ ਤਰੀਕਾ ਜਿਹੜਾ ਉਹ ਚੇਂਜ ਕਰ ਦਿਓ ਸਰਦੀ ਆਉਣ ਦੇ ਨਾਲ, ਠੀਕ ਆ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਜਿਹੜਾ ਹੁਣ ਵੇਸਣ ਆ ਸਰਦੀਆਂ 'ਚ ਕਿਵੇਂ ਲਾਉਣਾ ਤੇ ਜਿਹਦੇ ਨਾਲ ਸਕਿਨ ਆਪਣੀ ਡਰਾਈ ਨਹੀਂ ਹੋਊਗੀ, ਸਕਿਨ ਆ ਜਿਹੜੀ ਬਹੁਤ ਸੋਹਣੀ ਹੋ ਜੂਗੀ, ਸਗੋਂ ਸੌਫਟ ਹੋ ਜੂਗੀ, ਸ਼ਾਈਨ ਹੋ ਜੂਗੀ, ਠੀਕ ਆ। ਤੇ ਇਹ ਆਪਣੀ ਰਸੋਈ 'ਚ ਹੀ ਪਿਆ ਹੁੰਦਾ ਸਮਾਨ, ਆਪਾਂ ਤੁਹਾਨੂੰ ਪਤਾ ਵੀ ਉਹ ਚੀਜ਼ਾਂ ਕੋਈ ਨਹੀਂ ਦੱਸਦੀ ਜਿਹਦੇ ਨਾਲ ਕਿਹੜੀ ਵੀ ਸਕਿਨ ਆ ਜਿਹੜੀ ਆਪਣੀ ਖਰਾਬ ਹੋਵੇ ਜਾਂ ਆਪਾਂ ਨੂੰ ਜ਼ਿਆਦਾ ਪੈਸੇ ਲਾਉਣੇ ਪੈਣ, ਬਾਜ਼ਾਰੋਂ ਲਿਆਉਣੀਆਂ ਪੈਣ, ਕਿਸੇ 'ਚ ਕੈਮੀਕਲ ਹੋਵੇ, ਕੋਈ ਵੀ ਐਵੇਂ ਦੀ ਚੀਜ਼ ਨਹੀਂ ਦੱਸਦੇ। ਸਿਰਫ ਆਪਾਂ ਨੈਚੁਰਲ ਚੀਜ਼ਾਂ ਨਾਲ ਤੁਹਾਨੂੰ ਦੱਸਦੇ, ਜਿਹੜੀਆਂ ਚੀਜ਼ਾਂ ਆਪਾਂ ਖੁਦ ਆਪਣੇ ਤੇ ਅਪਲਾਈ ਕਰਦੇ ਉਹੀ ਚੀਜ਼ਾਂ ਤੁਹਾਨੂੰ ਦੱਸਦੇ, ਕਿਉਂਕਿ ਮੈਂ ਕੋਈ ਵੀ ਪੈਕ ਹੈ ਜਿਹੜਾ ਤੁਹਾਨੂੰ ਆਪਣੇ ਫੇਸ ਤੇ ਲਗਾ ਕੇ ਦਿਖਾਉਂਦੀ ਹਾਂ। ਫਿਰ ਵੀ ਕਿਸੇ ਨੂੰ ਲੱਗਦਾ ਹੁੰਦਾ ਵੀ ਕੋਈ ਮਤਲਬ ਥੋੜਾ ਬਹੁਤਾ ਲੱਗਦਾ ਵੀ ਚੰਨ ਸਾਨੂੰ ਨਹੀਂ ਸੈੱਟ ਆਉਣਾ, ਤਾਂ ਤੁਸੀਂ ਸਾਈਡ ਤੇ ਬਾਂਹ ਤੇ ਜਾਂ ਹੱਥ ਤੇ ਲਗਾ ਕੇ ਦੇਖ ਲਿਆ ਕਰੋ। ਵੈਸੇ ਕੋਈ ਵੀ ਇਹਦੇ 'ਚ ਕੈਮੀਕਲ ਵਾਲੀ ਚੀਜ਼ ਨਹੀਂ ਹੁੰਦੀ, ਨਾਰਮਲ ਜਿਹੜੀਆਂ ਚੀਜ਼ਾਂ ਆਪਾਂ ਖਾਂਦੇ ਆ ਉਹੀ ਚੀਜ਼ਾਂ ਆਪਾਂ ਤੁਹਾਨੂੰ ਲਾਉਣੀਆਂ ਦੱਸਦੇ ਹਾਂ, ਠੀਕ ਆ। ਤੇ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਹੁੰਦੇ ਇਹਨਾਂ ਦੇ, ਰੈਮਡੀਜ਼ ਦੇ ਰਿਜ਼ਲਟ ਆ ਜਿਹੜੇ ਆਉਂਦੇ ਤਾਂ ਥੋੜਾ ਜਿਹਾ ਟਾਈਮ ਦੇ ਕੇ, ਆਏਂ ਨਹੀਂ ਹੈਗਾ ਵੀ ਜਿਵੇਂ ਤੁਸੀਂ ਹੁਣੇ ਕੀਤਾ ਤੇ ਹੁਣੇ। ਕਈ ਕਈ ਰੈਮਡੀ ਐਵੇਂ ਦੀਆਂ ਵੀ ਹੈਗੀਆਂ ਜਿਨ੍ਹਾਂ ਦੇ ਇਨਸਟੈਂਟ ਗਲੋ ਆ, ਇਨਸਟੈਂਟ ਰਿਜ਼ਲਟ ਮਿਲਦੇ ਜਿਨ੍ਹਾਂ ਨੂੰ, ਬਹੁਤ ਜ਼ਿਆਦਾ ਵਧੀਆ ਉਹ। ਤੇ ਮੈਂ ਵੈਸੇ ਕੋਈ ਵੀ ਫੇਸ ਤੇ ਕਦੇ ਵੀ ਕੈਮੀਕਲ ਵਾਲਾ ਕੁਛ ਵੀ ਨਹੀਂ ਮਤਲਬ ਯੂਜ਼ ਕੀਤਾ, ਕੋਈ ਫੇਸ ਵਾਸ਼ ਵਗੈਰਾ ਕੁਛ ਵੀ ਨਹੀਂ ਆਪਾਂ ਯੂਜ਼ ਕਰਦੇ, ਸਿਰਫ ਆਪਾਂ ਇਹਨਾਂ ਚੀਜ਼ਾਂ ਨੂੰ ਅਪਲਾਈ ਕਰਦੇ ਆ ਤੇ ਇਹਨਾਂ ਚੀਜ਼ਾਂ ਨੂੰ ਟਰਾਈ ਕਰਦੀ ਆ, ਮੈਂ ਕੁਛ ਵੀ ਨਹੀਂ ਯੂਜ਼ ਕਰਦੀ, ਠੀਕ ਆ, ਮਾਰਕੀਟ ਵਾਲਾ। ਤੇ ਇੱਕ ਚੀਜ਼ ਹੋਰ, ਇੱਕ ਭੈਣ ਦਾ ਕਮੈਂਟ ਸੀਗਾ ਵੀ ਵਾਲਾਂ ਵਾਲਾ ਆਇਲ ਆ ਜਿਹੜਾ ਦੱਸ ਦਿਓ, ਠੀਕ ਆ, ਮੇਰੇ ਵਾਲ ਜਿਹਦੇ ਕਿਹਦੇ ਨਾਲ ਵਧੇ ਆ। ਭੈਣੇ ਉਹ ਆਇਲ ਆਪਾਂ ਬਣਾਇਆ ਹੋਇਆ, ਆਪਾਂ ਤੁਹਾਨੂੰ ਲਿੰਕ ਸੈਂਡ ਕਰਤਾ ਸੀਗਾ, ਕਮੈਂਟ ਤੇ ਰਿਪਲਾਈ ਦੇਤਾ ਸੀ, ਠੀਕ ਆ। ਹੁਣ ਮੇਰਾ ਹਜੇ ਤੇਲ ਆ ਜਿਹੜਾ ਪਿਆ, ਵੈਸੇ ਉਹ ਬਹੁਤ ਸੌਖਾ ਜਿਹਾ ਤਰੀਕਾ, ਮੈਂ ਤਿੰਨ ਚਾਰ ਚੀਜ਼ਾਂ ਮਤਲਬ ਵਾਲਾਂ ਤੇ ਅਲੱਗ-ਅਲੱਗ ਕਰਕੇ ਯੂਜ਼ ਕਰਦੀ ਰਹਿੰਦੀ ਹਾਂ। ਉਹ ਤੁਹਾਨੂੰ ਮੈਂ ਸਪੈਸ਼ਲ ਵੀਡੀਓ ਬਣਾ ਕੇ ਤੁਹਾਨੂੰ ਦੱਸ ਦੂੰਗੀ, ਠੀਕ ਆ, ਵੀ ਆਪਾਂ ਵਾਲਾਂ ਤੇ ਕੀ ਕੀ ਚੀਜ਼ ਅਪਲਾਈ ਕਰਦੇ ਹਾਂ, ਕੀ ਕੀ ਚੀਜ਼ਾਂ ਟਰਾਈ ਕਰਦੀ ਹਾਂ ਮੈਂ ਤੇ ਕੀ ਕੀ ਲਗਾਉਣੀ ਆ ਵਾਲਾਂ ਤੇ, ਕਿਹੜਾ ਸ਼ੈਂਪੂ ਲਗਾਉਣੀ ਆ, ਠੀਕ ਆ। ਤੇ ਉਹ ਆਪਾਂ ਤੁਹਾਨੂੰ ਦੱਸ ਦਿਆਂਗੇ। ਆਇਲ ਆ ਜਿਹੜਾ, ਉਹ ਆਪਾਂ ਜਿਹੜਾ ਆਪਣਾ ਖੁਦ ਦਾ ਘਰ ਦਾ ਬਣਾਇਆ ਹੋਇਆ ਆਇਲ ਆ, ਸਰ੍ਹੋਂ ਦੇ ਤੇਲ ਵਿੱਚ ਹੀ ਬਣਾਇਆ ਜਿਹੜਾ, ਤੇ ਜਿਹੜੀਆਂ ਚੀਜ਼ਾਂ ਵਿੱਚ ਪਾਈਆਂ ਹੋਈਆਂ ਉਹ ਆਪਾਂ ਤੁਹਾਨੂੰ ਵੀਡੀਓ ਦੇ ਦਿੱਤੀ ਆ ਲਿੰਕ, ਤੁਸੀਂ ਜਾ ਕੇ ਪਿੱਛੇ ਜੇ ਕੋਈ ਨਵੀਂ ਭੈਣ ਜੁੜੀ ਆ ਤਾਂ ਉਹ ਵੀ ਜਾ ਕੇ ਆਪਣੀ ਚੈਨਲ ਤੇ ਦੇਖ ਸਕਦੀ ਆ, ਠੀਕ ਆ। ਵਾਲ ਨੂੰ ਵਧਾਉਣ ਵਾਲਾ ਜਿਹੜਾ ਆਪਾਂ ਤੇਲ ਘਰੇ ਬਣਾਇਆ ਹੋਇਆ ਯੂਜ਼ ਕਰਦੀ ਮੈਂ, ਵੈਸੇ ਤਾਂ ਬਹੁਤ ਲੰਮੇ ਟਾਈਮ ਤੋਂ ਯੂਜ਼ ਕਰਦੀ ਹਾਂ, ਇਹ ਨਹੀਂ ਹੈਗਾ ਵੀ ਹੁਣ ਯੂਜ਼ ਕਰਨ ਲੱਗੀ ਆ, ਬਹੁਤ ਲੰਮੇ ਸਮੇਂ ਤੋਂ ਯੂਜ਼ ਕਰ ਰਹੀ ਹਾਂ। ਉਹ ਪਹਿਲਾਂ ਵੀ ਇੱਕ ਵੀਡੀਓ ਹੈਗੀ ਆ, ਦੂਸਰੀ ਵੀ ਆਪਣੀ ਦੋ ਵਾਰੀ ਪਾਤੀ ਹੈ ਮੈਂ ਉਹ ਵੀਡੀਓ। ਕੋਈ ਹਰ ਵਾਰੀ ਇੱਕ ਅੱਧੀ ਚੀਜ਼ ਨਵੀਂ ਐਡ ਕਰ ਲਈਦੀ ਆ ਤੇ ਇਸ ਕਰਕੇ ਫਿਰ ਆਪਾਂ ਉਹ ਚੀਜ਼ ਕਰ ਲਈਦੀ ਆ, ਪਾ ਲਈਦੀ ਆ, ਠੀਕ ਆ। ਮੈਂ ਉਹੀ ਤੇਲ ਲਗਾਉਣੀ ਆ ਵਾਲਾਂ ਤੇ, ਤੇ ਮੇਰੇ ਵਾਲਾਂ ਦਾ ਬਹੁਤ ਫਰਕ ਪੈ ਗਿਆ। ਮੈਂ ਨਾ ਇਸ ਵੀਡੀਓ 'ਚ ਫੋਟੋ ਲਾਉਂਗੀ ਜਦੋਂ ਮੇਰੇ ਵਾਲ ਛੋਟੇ ਸੀਗੇ ਤੇ ਮੈਂ ਕਟਿੰਗ ਕਰਵਾਤੀ ਸੀ ਵਾਲ ਨੀਚੋਂ, ਕਿਉਂਕਿ ਮੈਨੂੰ ਐਂ ਲੱਗਦਾ ਸੀ ਵੀ ਇਹ ਵਾਧੇ ਤਾਂ ਹੈ ਨਹੀਂਗੇ ਤੇ ਚਲੋ ਆਪਦਾ ਸ਼ੌਂਕ ਤਾਂ ਪੂਰਾ ਕਰ ਲਓ ਵੀ ਪੋਨੀ ਵਾਲਾ, ਤੇ ਮੈਂ ਕਟਿੰਗ ਕਰਵਾਤੇ ਸੀ। ਹੁਣ ਫੇਰ ਮੇਰੇ ਲੰਬੇ ਹੋਣ, ਮੈਨੂੰ ਆਏਂ ਆ ਵੀ ਛੇਤੀ ਲੰਬੇ ਹੋਣ, ਜ਼ਿਆਦਾ ਲੰਬੇ ਹੋ ਜਾਣ, ਵੀ ਸ਼ੌਂਕ ਆ ਮੈਨੂੰ ਥੋੜ੍ਹਾ ਲੰਬੇ ਵਾਲਾਂ ਦਾ। ਤੇ ਝੜਨੋਂ ਤਾਂ ਬਿਲਕੁਲ ਹੀ ਬੰਦ ਹੋ ਜਾਂਦੇ ਉਸ ਤੇਲ ਨਾਲ, ਝੜਨੋਂ ਤਕਰੀਬਨ ਬੰਦ ਹੋ ਜਾਂਦੇ ਆ ਜੇ ਆਪਣੇ ਸਰੀਰ 'ਚ ਕੋਈ ਵੀਕਨੈਸ ਨਹੀਂ ਹੈਗੀ, ਠੀਕ ਆ। ਜੇ ਕੋਈ ਅੰਦਰੂਨੀ ਵੀਕਨੈਸ ਆ ਫਿਰ ਤਾਂ ਆਪਾਂ ਨਹੀਂ ਕਹਿ ਸਕਦੇ ਵੀ ਇਕੱਲਾ ਤੇਲ ਲਾਉਣ ਨਾਲ ਝੜਨੋਂ ਹਟ ਜਾਣਗੇ, ਠੀਕ ਆ। ਉਹਦੇ ਲਈ ਥੋੜ੍ਹਾ ਜਿਹਾ ਆਪਾਂ ਨੂੰ ਆਪਦੀ ਡਾਈਟ ਵੀ ਧਿਆਨ ਰੱਖਣੀ ਪੈਂਦੀ ਆ। ਤੇ ਕੁਛ ਵੀ ਜਿਹੜਾ ਵੀ ਆਪਾਂ ਨੂੰ ਕੋਈ ਪ੍ਰੋਬਲਮ ਆਉਂਦੀ ਆ, ਥੋੜ੍ਹੀ ਜਿਹੀ ਤਾਂ ਅੰਦਰੂਨੀ ਤੌਰ ਤੇ ਹੁੰਦੀ ਆ, ਤੁਸੀਂ ਉਸ ਚੀਜ਼ ਦਾ ਜ਼ਰੂਰ ਧਿਆਨ। ਹੁਣ ਜਿਵੇਂ ਸਰਦੀ ਆ ਗਈ ਆ, ਇਹਦੇ 'ਚ ਹਰੀਆਂ ਸਬਜ਼ੀਆਂ ਬਹੁਤ ਜ਼ਿਆਦਾ ਆ ਗਈਆਂ, ਠੀਕ ਆ, ਮਤਲਬ ਮੌਸਮੀ, ਤਾਂ ਉਹ ਚੀਜ਼ਾਂ ਤੁਸੀਂ ਜ਼ਰੂਰ ਹੁਣ ਸਾਰੀਆਂ ਭੈਣਾਂ, ਮਤਲਬ ਉਹਦੇ ਨਾਲ ਸਕਿਨ ਜਿਹੜੀ ਬਹੁਤ ਜ਼ਿਆਦਾ ਗਲੋ ਕਰਦੀ ਹੈ ਜੇ ਆਪਾਂ ਹਰੀਆਂ ਸਬਜ਼ੀਆਂ ਜ਼ਿਆਦਾ ਖਾਂਦੇ ਹਾਂ। ਤੁਸੀਂ ਹਰੀ ਸਬਜ਼ੀ ਜ਼ਰੂਰ, ਪਾਲਕ ਜਿਵੇਂ ਹੋ ਗਿਆ, ਗਾਜਰ ਦਾ ਜੂਸ, ਅਨਾਰ ਦਾ ਜੂਸ, ਤੇ ਇਹ ਚੀਜ਼ਾਂ ਜ਼ਰੂਰ ਹੁਣ ਨਾ ਇਹਨਾਂ ਦਿਨਾਂ 'ਚ 2-2.5 ਮਹੀਨੇ ਪੂਰਾ ਦੱਬ ਕੇ ਕਰ ਦਿਆ ਕਰੋ ਸ਼ੁਰੂ, ਕਿਉਂਕਿ ਇਹ ਚੀਜ਼ਾਂ ਹੁੰਦੀਆਂ ਵੀ ਸਸਤੀਆਂ ਹੀ ਆ, ਕੋਈ ਜ਼ਿਆਦਾ ਮਹਿੰਗੀਆਂ ਨਹੀਂ ਆਉਂਦੀਆਂ ਗਾ। 10-20 ਰੁਪਏ ਕਿੱਲੋ ਹੁਣ ਗਾਜਰਾਂ ਮਿਲਣ ਲੱਗ ਜਾਣਗੀਆਂ, 10-15 ਦੀ ਗੁੱਟੀ ਹੁਣ ਪਾਲਕ ਦੀ ਮਿਲਣ ਲੱਗ ਜੂਗੀ। ਗੋਭੀ ਗਾਭੀ ਤਕਰੀਬਨ ਆਪਣੇ ਖੇਤਾਂ 'ਚ ਆਮ ਹੀ ਹੋ ਜਾਂਦੇ ਆ, ਪਾਲਕ ਪੂਲਕ ਇਹ ਆਮ ਹੀ ਹੋ ਜਾਂਦੀ ਆ ਆਪਣੇ ਖੇਤਾਂ 'ਚ ਇਹਨਾਂ ਦਿਨਾਂ 'ਚ। ਤੇ ਇਹਨੂੰ ਤੁਸੀਂ ਜ਼ਰੂਰ, ਬਸ ਇੱਦਾਂ ਹੀ ਆ ਵੀ ਆਪਾਂ ਨੂੰ ਥੋੜ੍ਹਾ ਜਿਹਾ ਟਾਈਮ ਕੱਢਣਾ ਪੈਂਦਾ ਵੀ ਸਪੈਸ਼ਲ ਆਪਦੇ ਵਾਸਤੇ, ਠੀਕ ਆ, ਜਿਹੜਾ ਕਿ ਆਪਾਂ ਨਹੀਂ ਕੱਢਦੀਆਂ ਹੈਗੀਆਂ, ਫਿਰ ਆਪਾਂ ਨੂੰ ਦਿੱਕਤਾਂ ਆਉਂਦੀਆਂ, ਆਪਾਂ ਨੂੰ ਐਂ ਹੁੰਦਾ ਵੀ ਆਹ ਕਰੀਮ ਲੈ ਲਈਏ, ਆਹ ਕਰੀਮ ਲੈ ਲਈਏ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਫਿਰ ਥੋੜ੍ਹਾ ਜਿਹਾ ਤਾਂ ਆਪਾਂ ਨੂੰ ਆਪਣੀ ਡਾਈਟ ਤੇ ਵੀ ਧਿਆਨ ਦੇਣਾ ਪਊਗਾ, ਠੀਕ ਆ। ਚਲੋ ਹੁਣ ਅੱਜ ਆਪਾਂ ਆਪਣੀ ਰੈਮਡੀ ਤੇ ਆਉਣੇ ਆ। ਤੁਹਾਨੂੰ ਦੱਸਿਆ ਹੀ ਵੀ ਇਹਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਇੱਕ ਵੇਸਣ ਚਾਹੀਦਾ, ਜਿਹੜਾ ਕਿ ਆਪਾਂ ਫੇਸ ਤੇ ਲਗਾਉਣਾ। ਕਿਵੇਂ ਲਗਾਉਣਾ ਆਪਾਂ ਤੁਹਾਨੂੰ ਇਹੀ ਦੱਸਣਾ, ਕਿਉਂਕਿ ਮੈਂ ਅੱਜ ਇਹ ਪੈਕ ਲਗਾਉਣਾ ਸੀ ਤਾਂ ਮੈਂ ਕਿਹਾ ਚਲੋ ਤੁਹਾਨੂੰ ਦੱਸ ਦਿੰਦੀ ਹਾਂ ਵੀ ਸਰਦੀ ਵਾਲਾ ਪੈਕ ਹੈ ਜਿਹੜਾ ਕਿਵੇਂ ਲਗਾਉਣਾ ਵੇਸਣ ਪਾ ਕੇ, ਠੀਕ ਆ। ਇੰਨਾ ਕੁ ਤਾਂ ਆਪਾਂ ਵੇਸਣ ਲੈ ਲੈਣਾ, ਤੇ ਵਿੱਚ ਪਾਉਂਗੀ ਮੈਂ ਮਲੱਠੀ ਪਾਊਡਰ, ਠੀਕ ਆ। ਜੇ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਪਾ ਸਕਦੇ ਹੋ, ਜੇ ਤੁਹਾਡੇ ਕੋਲ ਨਹੀਂ ਹੈਗਾ ਤੁਸੀਂ ਇਸ ਚੀਜ਼ ਨੂੰ ਸਕਿੱਪ ਕਰ ਸਕਦੇ ਹੋ, ਠੀਕ ਆ। ਮੈਂ ਇਹ ਲਾਉਣੀ ਹੁੰਦੀ ਆ, ਇਕੱਲਾ ਵੀ ਲਗਾਉਣੀ ਆ ਮੈਂ ਤੇ ਇਹਨੂੰ ਵਿੱਚ ਵੀ ਪਾ ਲੈਣੀ ਹੁੰਦੀ ਆ ਮੈਂ, ਫਿਰ ਕੋਈ ਹੋਰ ਪੈਕ ਲਗਾਉਣੀ ਆ ਤਾਂ ਥੋੜ੍ਹਾ ਜਿਹਾ ਆਪਾਂ ਇਹ ਪਾ ਲੈਣਾ, ਠੀਕ ਆ। ਹੁਣ ਜਿਹੜੀ ਮੇਨ ਚੀਜ਼ ਆ, ਆਪਾਂ ਜੇ ਤਾਂ ਆਪਣੀ ਸਕਿਨ ਹੈਗੀ ਸੀਗੀ ਆਇਲੀ ਤਾਂ ਆਪਾਂ ਦਹੀਂ ਪਾ ਸਕਦੇ ਸੀ, ਠੀਕ ਆ, ਦਹੀਂ ਪਾ ਸਕਦੇ ਸੀ। ਜੇ ਆਪਣੀ ਸਕਿਨ ਡਰਾਈ ਆ ਤਾਂ ਹੁਣ ਸਰਦੀਆਂ 'ਚ ਮੌਸਮ 'ਚ ਸਾਰਿਆਂ ਦੀ ਸਕਿਨ ਆ ਜਿਹੜੀ ਡਰਾਈ ਹੋ ਜਾਂਦੀ ਹੈ, ਇਸ ਕਰਕੇ ਤੁਸੀਂ ਇਹਦੇ 'ਚ ਦਹੀਂ ਦੀ ਜਗ੍ਹਾ ਤੇ ਕੀ ਯੂਜ਼ ਕਰਨਾ, ਜਾਂ ਤਾਂ ਮਿਲਕ ਯੂਜ਼ ਕਰਨਾ ਤੇ ਜਾਂ ਫਿਰ ਤੁਸੀਂ ਮਲਾਈ ਯੂਜ਼ ਕਰਨੀ ਹੈ, ਠੀਕ ਆ। ਜਿਹੜੀ ਵੀ ਤੁਹਾਡੇ ਕੋਲੇ ਮਤਲਬ ਘਰੇ ਕੱਚੇ ਦੀ, ਦੁੱਧ ਦੀ, ਪੱਕੇ ਦੁੱਧ ਦੀ ਕਿਹੜੀ ਵੀ ਹੈਗੀ ਆ ਮਲਾਈ, ਉਹੀ ਲੈ ਸਕਦੇ ਹੋ ਤੁਸੀਂ, ਠੀਕ ਆ, ਕੋਈ ਇਹਦੇ 'ਚ ਦਿੱਕਤ ਨਹੀਂ ਹੈਗੀ। ਤੇ ਜੇ ਤੁਹਾਡੇ ਕੋਲ ਮਲਾਈ ਨਹੀਂ ਹੈਗੀ ਤਾਂ ਤੁਸੀਂ ਮਿਲਕ ਆ ਜਿਹੜਾ ਦੁੱਧ ਆ ਕੱਚਾ, ਉਹ ਯੂਜ਼ ਕਰ ਸਕਦੇ ਹੋ। ਠੰਡਾ ਜੇ ਉਬਾਲੇ ਵਾਲਾ ਵੀ ਹੈਗਾ ਤਾਂ ਠੰਡਾ ਹੋਵੇ, ਠੀਕ ਆ, ਗਰਮ ਨਹੀਂ ਯੂਜ਼ ਕਰਨਾ। ਤਾਂ ਥੋੜ੍ਹਾ ਜਿਹਾ ਤੁਸੀਂ ਇਹ ਚੀਜ਼ ਯੂਜ਼ ਕਰਨੀ ਆ। ਆਹ ਦੇਖੋ, ਆਪਾਂ ਇਹ ਪਾਵਾਂਗੇ। ਇਹ ਹੁਣ ਮਤਲਬ ਜੇ ਸਕਿਨ ਡਰਾਈ ਹੈਗੀ ਆ ਤੁਹਾਡੀ, ਠੀਕ ਆ, ਵੈਸੇ ਸਰਦੀਆਂ 'ਚ ਇਹੀ ਚੀਜ਼ ਚੂਜ਼ ਕਰਨੀ ਆ, ਸਰਦੀਆਂ 'ਚ ਤੁਸੀਂ ਦਹੀਂ ਯੂਜ਼ ਨਾ ਕਰਿਆ ਕਰੋ। ਇੱਕ ਆਪਣੇ ਕੋਲ ਆ ਗ੍ਰੈਸਲੀਨ, ਆਪਾਂ ਥੋੜ੍ਹੀ ਜਿਹੀ ਇਹ ਪਾਵਾਂਗੇ, ਇਹ ਵੀ ਆਪਣੀ ਸਕਿਨ ਨੂੰ ਜਿਹੜਾ ਕੀ ਆ ਮੋਇਸਚਰਾਈਜ਼ਰ ਕਰੂਗੀ। ਥੋੜ੍ਹੀ ਜਿਹੀ ਇਹ ਪਾ ਲੈਣੀ ਆ, ਠੀਕ ਆ। ਸੌਰੀ, ਇਹ ਨਾ ਮੇਰੀ ਨਾ ਦੂਸਰੀ ਸ਼ੀਸ਼ੀ 'ਚ ਕੱਢੀ, ਉਦੋਂ ਇਹਦਾ ਢੱਕਣ ਟੁੱਟ ਗਿਆ ਸੀ, ਫਿਰ ਮੈਂ ਰੋਜ਼ ਵਾਟਰ ਵਾਲੇ ਦਾ ਢੱਕਣ ਲੱਭ ਕੇ ਲਾਇਆ ਖਾਲੀ ਸ਼ੀਸ਼ੀ ਦਾ। ਉਦੋਂ ਮੈਂ ਪਹਿਲਾਂ ਦੂਜੀ ਸ਼ੀਸ਼ੀ 'ਚ ਕੱਢ ਲਈ, 'ਚ ਥੋੜ੍ਹੀ ਜਿਹੀ ਬਚੀ ਸੀ, ਫਿਰ ਮੈਂ ਕਿਹਾ ਚੱਲ ਹੁਣ ਇਹਦੇ ਤੇ ਢੱਕਣ ਮਿਲ ਗਿਆ ਤਾਂ ਉਵੇਂ ਲਾਤੀ ਸੀ, ਮੁੱਕ ਗਈ, ਮੈਂ ਇਹਦੇ 'ਚ ਪਾਉਂਗੀ ਹੋਰ। ਤੇ ਫਿਰ ਬਸ ਇਹਨਾਂ ਚੀਜ਼ਾਂ ਨੂੰ ਤੁਸੀਂ ਕੀ ਕਰ ਲੈਣਾ, ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਠੀਕ ਹੈ। ਇੱਕ ਪੈਕ ਦੀ ਤਰ੍ਹਾਂ ਬਣਾ ਲੈਣੀ ਹੈ। ਪੈਕ ਦਾ ਕੋਈ ਤੁਹਾਨੂੰ ਕਹਿਣ ਦੀ ਲੋੜ ਨਹੀਂ ਹੈ ਵੀ ਪੈਕ ਜਿਹੜਾ ਕਿਵੇਂ ਦਾ ਹੁੰਦਾ, ਠੀਕ ਆ, ਉਹ ਸਾਰੀਆਂ ਭੈਣਾਂ ਨੂੰ ਪਤਾ ਹੀ ਹੈ ਵੀ ਪੈਕ ਕਿਵੇਂ ਦਾ ਹੁੰਦਾ। ਲਓ ਜੀ, ਹੁਣ ਆਪਣਾ ਇਹ ਚੰਗੀ ਤਰ੍ਹਾਂ ਮਿਕਸ ਹੋ ਗਿਆ, ਠੀਕ ਆ। ਇੱਕ ਪਿੰਚ ਇਹਦੇ 'ਚ ਹਲਦੀ ਪਾਉਣੀ ਆ, ਤੁਸੀਂ ਕਸਤੂਰੀ ਹਲਦੀ ਵੀ ਪਾ ਸਕਦੇ ਹੋ, ਜਿਹੜੀ ਤੁਹਾਡੀ ਰਸੋਈ 'ਚ ਹਲਦੀ ਪਈ ਆ ਤੁਸੀਂ ਉਹ ਵੀ ਪਾ ਸਕਦੇ ਹੋ, ਜਿਹੜੀ ਮਰਜ਼ੀ ਪਾ ਲਓ, ਇੱਕ ਪਿੰਚ ਪਾਉਣੀ ਆ ਪਰ, ਠੀਕ ਆ, ਬਸ ਜ਼ਿਆਦਾ ਨਹੀਂ ਪਾਉਣੀ, ਬਸ ਇੱਕ ਪਿੰਚ ਪਾਉਣੀ ਆ ਹਲਦੀ ਦਾ। ਹਲਦੀ ਹੈ ਜਿਹੜੀ ਤੁਹਾਨੂੰ ਪਤਾ ਵੀ ਆਪਣੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਾਗ ਧੱਬਾ ਸਕਿਨ ਤੇ ਉਹਨੂੰ ਸਾਫ਼ ਕਰਦੀ ਹੈ, ਐਂਟੀਬਾਇਓਟਿਕ। ਲਓ ਜੀ, ਆ ਪੈਕ ਆ ਜਿਹੜਾ ਆਪਣਾ ਤਿਆਰ ਹੋ ਗਿਆ, ਦੇਖ ਲਓ ਤੁਸੀਂ ਚੰਗੀ ਤਰ੍ਹਾਂ। ਤੇ ਹੁਣ ਆਪਾਂ ਨੂੰ ਅਪਲਾਈ ਕਿਵੇਂ ਕਰਨਾ, ਅਪਲਾਈ ਕਰਨ ਵਾਸਤੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਆਪਦੇ ਫੇਸ ਨੂੰ ਕਲੀਨ ਕਰਨਾ, ਠੀਕ ਆ। ਕਲੀਨ ਮਤਲਬ ਤੁਸੀਂ ਰੋਜ਼ ਵਾਟਰ ਵਗੈਰਾ ਨਾਲ ਵੀ ਕਰ ਸਕਦੇ, ਕਾਟਨ ਡਿਪ ਕਰਕੇ ਤੁਸੀਂ ਮਿਲਕ ਨਾਲ ਵੀ ਕਰ ਸਕਦੇ, ਜੇ ਕਿਸੇ ਫੇਸ ਵਾਸ਼ ਵਗੈਰਾ ਜਿਹਦੇ ਨਾਲ ਵੀ ਕਰਦੇ ਆ ਤੁਸੀਂ, ਜਿਹੜੀ ਆ ਚੰਗੀ ਤਰ੍ਹਾਂ ਉਹਨੂੰ ਵਾਸ਼ ਕਰ ਲੈਣਾ, ਉਸ ਤੋਂ ਬਾਅਦ ਇਹਨੂੰ ਅਪਲਾਈ ਕਰਨਾ, ਠੀਕ ਆ। ਆਪਣਾ ਫੇਸ ਜਿਹੜਾ ਵਾਸ਼ ਕੀਤਾ ਹੋਇਆ, ਰਿਜ਼ਲਟ ਤੁਹਾਨੂੰ ਇੱਕਦਮ ਮਿਲੂਗਾ, ਤੁਹਾਡਾ ਫੇਸ ਆ ਜਿਹੜਾ ਗਲੋ ਕਰੂਗਾ, ਸ਼ਾਈਨ ਕਰੂਗਾ। ਸਰਦੀ ਦੇ ਵਿੱਚ ਤੁਸੀਂ ਬਸ ਮਿਲਕ ਤੇ ਜਾਂ ਫਿਰ ਮਲਾਈ, ਇਹ ਦੋਨੇ ਚੀਜ਼ਾਂ ਪਾਉਣੀਆਂ, ਦਹੀਂ ਨਾ ਪਾਇਓ ਜਿਨ੍ਹਾਂ ਦੀ ਸਕਿਨ ਡਰਾਈ ਆ। ਦੋ ਤਿੰਨ ਭੈਣਾਂ ਦੇ ਕਮੈਂਟ ਆਏ ਸੀ ਵੀ ਡਰਾਈ ਸਕਿਨ ਬਹੁਤ ਜ਼ਿਆਦਾ, ਤੁਸੀਂ ਨਾ ਮਲਾਈ ਤੇ ਗ੍ਰੇਸਲੀਨ ਦੋਨਾਂ ਚੀਜ਼ਾਂ ਨੂੰ ਮਿਕਸ ਕਰਕੇ ਤਲੀ ਤੇ ਪਾ ਕੇ ਤੇ ਉਸ ਚੀਜ਼ ਦੀ ਨਾ 5-7 ਮਿੰਟ ਮਸਾਜ ਕਰਿਆ ਕਰੋ ਰੋਜ਼, ਜਦੋਂ ਵੀ ਤੁਹਾਡੇ ਕੋਲ ਟਾਈਮ ਹੋਵੇ। ਤੁਹਾਡੀ ਸਕਿਨ ਆ ਜਿਹੜੀ ਵਧੀਆ ਹੋ ਜੂਗੀ, ਹੌਲੀ ਹੌਲੀ ਸੌਫਟ ਹੋ ਜੂਗੀ। 5-7 ਦਿਨਾਂ 'ਚ ਹੀ ਤੁਹਾਨੂੰ ਆਪਣੇ ਆਪ ਹੀ ਫਰਕ ਲੱਗਣ ਲੱਗ ਜੂਗਾ, ਜਿਨ੍ਹਾਂ ਦੀ ਸਕਿਨ ਬਹੁਤ ਜ਼ਿਆਦਾ ਡਰਾਈ ਆ। ਤੇ ਮਿਲਕ ਨਾਲ ਕਾਟਨ ਡਿਪ ਕਰਕੇ ਵਿੱਚ ਤੇ ਉਹਦੇ ਨਾਲ ਇੱਕ ਵਾਰੀ ਕਲੀਨਜਿੰਗ ਕਰਿਆ ਕਰੋ ਫੇਸ ਦੀ ਦਿਨ 'ਚ। ਲਓ ਜੀ, ਇਹਨੂੰ ਆਪਾਂ ਨੈਕ ਵਗੈਰਾ ਤੇ ਸਾਰੇ ਲਗਾ ਸਕਦੇ ਹਾਂ, ਠੀਕ ਆ। ਲਓ ਜੀ, ਹੁਣ ਆਪਾਂ ਸਾਰੇ ਆ ਵੇਖੋ ਫੇਸ ਤੇ ਚੰਗੀ ਤਰ੍ਹਾਂ ਲਗਾ ਲਿਆ ਤੇ ਇਹਨੂੰ ਆਪਾਂ ਸੁੱਕਣ ਦੇਣਾ ਘੱਟ ਤੋਂ ਘੱਟ 20 ਮਿੰਟ। ਜਦੋਂ ਇਹ ਚੰਗੀ ਤਰ੍ਹਾਂ ਸੁੱਕ ਗਿਆ, ਫਿਰ ਇਹਨੂੰ ਆਪਾਂ ਨਾਰਮਲ ਪਾਣੀ ਨਾਲ ਵਾਸ਼ ਕਰਨਾ, ਠੀਕ ਆ। ਠੰਡੇ ਪਾਣੀ ਨਾਲ ਕਦੇ ਵੀ ਆਪਦਾ ਫੇਸ ਆ ਜਿਹੜਾ ਸਰਦੀ ਵਿੱਚ ਨਾ ਵਾਸ਼ ਕਰਿਓ, ਕਿਉਂਕਿ ਜਦੋਂ ਆਪਣਾ ਸਕਿਨ ਪਹਿਲਾਂ ਹੀ ਡਰਾਈ ਹੁੰਦੀ ਆ ਹਵਾ ਚੱਲਣ ਕਰਕੇ, ਠੀਕ ਆ, ਠੰਡ ਕਰਕੇ, ਤੇ ਫਿਰ ਠੰਡੇ ਪਾਣੀ ਨਾਲ ਹੋਰ ਵੀ ਡਰਾਈਨੈਸ ਆਉਂਦੀ ਆ। ਨਾਰਮਲ ਵਾਟਰ ਹੁੰਦਾ, ਜਿਵੇਂ ਹੁਣ ਟੈਂਕੀਆਂ ਦਾ ਤਾਂ ਬਹੁਤ ਜ਼ਿਆਦਾ ਠੰਡਾ ਪਾਣੀ ਆਉਂਦਾ, ਜਿਵੇਂ ਨਾਰਮਲ ਹੁੰਦਾ ਤਾਜ਼ਾ ਪਾਣੀ ਨਿਕਲਦਾ ਉਹ ਤਾਂ ਠੀਕ ਆ, ਨਹੀਂ ਫਿਰ ਥੋੜ੍ਹਾ ਜਿਹਾ ਤੁਸੀਂ ਕੋਸਾ ਪਾਣੀ ਲੈ ਲਿਆ ਕਰੋ, ਠੀਕ ਆ। ਉਹਦੇ ਨਾਲ ਦਾ ਫੇਸ ਆ ਜਿਹੜਾ ਵਾਸ਼ ਕਰਕੇ ਉੱਪਰੋਂ ਕੋਈ ਵੀ ਮੋਇਸਚਰਾਈਜ਼ਰ ਲਗਾ ਲੈਣਾ ਤੁਸੀਂ। ਲਓ ਜੀ, ਹੁਣ ਆਪਾਂ ਇਹਨੂੰ 20 ਮਿੰਟ ਆ ਜਿਹੜਾ ਸੁੱਕਣ ਦੇਵਾਂਗੇ ਤੇ ਆਪਾਂ ਆਪਣੇ ਹੱਥਾਂ ਤੇ ਵੀ ਲਗਾ ਲਾਂਗੇ ਇਹਨੂੰ, ਠੀਕ ਆ। ਥੋੜ੍ਹਾ ਜਿਹਾ ਬਚ ਗਿਆ ਮੇਰਾ, ਕੌਲੀ ਜਿਹੀ ਸਾਫ਼ ਕਰ ਦਿੰਨੀ ਆ। ਤੇ ਇਹ ਲਓ ਜੀ, ਬਸ ਇੰਨਾ ਕੁ ਸੀਗਾ, ਖਤਮ ਹੋ ਗਿਆ। ਪੂੰਝ ਕੇ ਜੇ ਮੈਂ ਲਾਤੀ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਸੁੱਕਣ ਦੇਵਾਂਗੇ, ਸੁਕਾ ਕੇ ਫਿਰ ਆਪਾਂ ਤੁਹਾਨੂੰ ਵਾਸ਼ ਕਰਕੇ ਫਿਰ ਦਿਖਾਉਣੇ ਆ ਵੀ ਕਿਵੇਂ ਦਾ ਰਿਜ਼ਲਟ ਮਿਲਿਆ। ਤਾਂ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਠੀਕ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਬਹੁਤ ਜ਼ਿਆਦਾ ਧੰਨਵਾਦ ਜਿਹੜੀਆਂ ਭੈਣਾਂ ਬਹੁਤ ਸੋਹਣੇ ਕਮੈਂਟ ਕਰਦੀਆਂ, ਦਿਲੋਂ ਧੰਨਵਾਦ ਆ ਉਹਨਾਂ ਭੈਣਾਂ ਦਾ, ਠੀਕ ਆ। ਤੇ ਚਲੋ ਜੀ, ਠੀਕ ਆ, ਆਪਾਂ ਹੁਣ ਇਹਨੂੰ ਸੁਕਾ ਲਈਏ, ਫਿਰ ਮਿਲਦੇ ਹਾਂ।
ਲਓ ਜੀ, ਆਪਾਂ ਫੇਸ ਆ ਜਿਹੜਾ ਧੋ ਲਿਆ, ਦੇਖੋ ਤੁਸੀਂ।
ਲਓ ਜੀ, ਆਪਾਂ ਫੇਸ ਜਿਹੜਾ ਸਾਫ਼ ਕਰ ਲਿਆ, ਧੋ ਲਿਆ। ਹੁਣ ਤੁਸੀਂ ਦੇਖੋ ਰਿਜ਼ਲਟ। ਲਓ ਜੀ, ਆਪਾਂ ਫੇਸ ਆ ਜਿਹੜਾ ਧੋ ਲਿਆ, ਸਾਫ਼ ਕਰ ਲਿਆ, ਤੁਸੀਂ ਰਿਜ਼ਲਟ ਦੇਖੋ।
ਠੀਕ ਆ, ਤੇ ਹੁਣ ਆਪਾਂ ਲਗਾਵਾਂਗੇ ਆਹ ਵਾਲਾ ਮੋਇਸਚਰਾਈਜ਼ਰ ਦੀ ਤੌਰ ਤੇ, ਠੀਕ ਆ। ਮਲੱਠੀ ਸੀਰਮ ਜਿਹੜਾ ਮੈਂ ਉਸ ਦਿਨ ਬਣਾਇਆ ਸੀ, ਦੇਖੋ ਇਹਨੂੰ 5-6 ਦਿਨ ਹੋ ਗਏ ਬਣੇ ਨੂੰ, 3-4 ਮੈਂ ਧੁੱਪਾਂ ਲਵਾ ਲਈਆਂ। ਤੇ ਹੁਣ ਆਪਾਂ ਇਹਨੂੰ ਉੱਪਰ ਦੀ ਅਪਲਾਈ ਕਰ ਲਾਂਗੇ, ਠੀਕ ਆ। ਤੁਸੀਂ ਕੋਈ ਵੀ ਮੋਇਸਚਰਾਈਜ਼ਰ ਲਗਾ ਸਕਦੇ ਜਿਹੜਾ ਵੀ ਤੁਹਾਡੇ ਕੋਲ ਹੈਗਾ, ਆਪਾਂ ਤੇ ਇਹੀ ਲਗਾਵਾਂਗੇ। ਰੁਕ ਜਾਓ, ਮੈਂ ਖੋਲ। ਲਓ ਜੀ, ਆਪਾਂ ਇਹ ਲਗਾਉਣਾ, ਆਪਾਂ ਲਗਾਉਣਾ ਕਿਵੇਂ ਆ ਦੇਖੋ। ਤੁਸੀਂ ਇੱਕਦਮ ਰਿਜ਼ਲਟ ਦੇਖਿਓ ਇਹਦਾ, ਤੁਹਾਡੇ ਫੇਸ ਦਾ ਫਰਕ ਦੇਖਿਓ ਕਿਵੇਂ ਪੈਂਦਾ। ਲਓ ਜੀ, ਦੇਖੋ, ਟਰਾਈ ਜ਼ਰੂਰ ਕਰਿਓ, ਟਰਾਈ ਕਰਕੇ ਰਿਜ਼ਲਟ ਜ਼ਰੂਰ ਸ਼ੇਅਰ ਕਰੋ, ਠੀਕ ਆ। Okay, bye bye. ਆਹ ਦੇਖ ਲਓ, ਮੇਰੇ ਪਹਿਲਾਂ ਵਾਲ ਸੀ ਜਿਹੜੇ ਛੋਟੇ ਸੀ, ਆਪਾਂ ਤੁਹਾਨੂੰ ਕਿਹਾ ਨਾ ਵੀ ਵਾਲ ਆ ਹੁਣ ਜਿਹੜੇ ਲੰਬੇ ਹੋ ਗਏ ਆ ਮੇਰੇ, ਤੇ ਪਹਿਲਾਂ ਵਾਲ ਛੋਟੇ ਸੀ। ਆਹ ਦੇਖ ਲਓ ਤੁਸੀਂ ਆਪ ਹੀ ਖੁਦ, ਇੰਨੇ ਕੁ ਹੁੰਦੇ ਸੀ, ਮੈਂ ਕਟਿੰਗ ਕਰਵਾਏ ਹੋਏ ਸੀ ਨੀਚਿਓਂ, ਕਿਉਂਕਿ ਵੱਧਦੇ ਹੀ ਨਹੀਂ ਸੀ। ਫਿਰ ਹੁਣ ਜਦੋਂ ਦਾ ਮੈਂ ਉਹ ਤੇਲ ਆਪਦਾ ਘਰ ਦਾ ਬਣਾਇਆ ਯੂਜ਼ ਕਰਨ ਲੱਗੀ, ਮੇਰੇ ਵਾਲਾਂ ਨੂੰ ਬਹੁਤ ਜ਼ਿਆਦਾ ਫਰਕ ਪਿਆ ਏ। ਦੇਖ ਲਓ ਤੁਸੀਂ ਖੁਦ ਦੀ ਫੋਟੋ, ਇਹ ਹੈਗੀ ਆ 1.5 ਕੁ ਸਾਲ ਪੁਰਾਣੀ ਆ, 2 ਸਾਲ ਪੁਰਾਣੀ ਹੋਊਗੀ, 1.5 ਸਾਲ, ਇੰਨਾ ਕੁ ਟਾਈਮ ਤਾਂ ਹੈਗੀ ਆ। ਮੈਨੂੰ ਕੋਈ ਮਿਲੀ ਨਹੀਂ ਨੇੜੇ ਤੇੜੇ ਦੀ ਫੋਟੋ। ਲਓ ਜੀ, ਆਹ ਦੇਖ ਲਓ ਤੁਸੀਂ, ਗੁੱਤ ਕਰੀ 'ਚ ਵੀ ਦੇਖ ਲਓ ਤੁਸੀਂ, ਠੀਕ ਆ ਨਾ। ਤੇ ਹੁਣ ਤੁਹਾਨੂੰ ਸ਼ਾਇਦ ਯਕੀਨ ਆ ਹੀ ਗਿਆ ਹੋਊਗਾ ਵੀ ਤੇਲ ਆ ਜਿਹੜਾ ਬਹੁਤ ਜ਼ਿਆਦਾ ਵਧੀਆ, ਇਸ ਕਰਕੇ ਇਸ ਨੂੰ ਜ਼ਰੂਰ ਯੂਜ਼ ਕਰੋ। ਵਾਲ ਝੜਨੋਂ ਵੀ ਹਟ ਜਾਂਦੇ ਆ ਤੇ ਲੰਬੇ ਵੀ ਹੁੰਦੇ ਆ। ਤੇ ਨੈਚੁਰਲ ਚੀਜ਼ਾਂ ਪਾ ਕੇ ਆਪਾਂ ਸਾਰਾ ਇਹ ਤੇਲ ਆ ਜਿਹੜਾ ਘਰੇ ਤਿਆਰ ਕੀਤਾ ਹੋਇਆ। ਤੇ ਜੇ ਕਿਸੇ ਨੂੰ ਵੀਡੀਓ ਚਾਹੀਦੀ ਹੈ ਤਾਂ ਆਪਾਂ ਲਿੰਕ ਸੈਂਡ ਕਰ ਦਿਆਂਗੇ, ਤੇ ਜੇ ਆਪਾਂ ਜਦੋਂ ਆਪਾਂ ਦੁਬਾਰਾ ਬਣਾਇਆ ਉਹਦੀ ਆਪਾਂ ਵੀਡੀਓ ਵੀ ਪਾ ਦਾਂਗੇ। ਹੁਣ ਇੱਕ ਵਾਰੀ ਮੇਰੇ ਕੋਲ ਇਹ ਤੇਲ ਆ ਜਿਹੜਾ ਹਜੇ ਕਾਫੀ ਪਿਆ ਹੈਗਾ, ਮੈਂ ਆਪਣੇ ਵੀ ਤੇ ਆਪਣੀ ਬੇਟੀ ਦੇ ਵਾਲਾਂ 'ਤੇ ਵੀ ਇਹੀ ਯੂਜ਼ ਕਰਦੀ ਹਾਂ ਤੇਲ। ਚਲੋ ਜੀ, ਠੀਕ ਆ, ਓਕੇ ਬਾਏ, ਮਿਲਦੇ ਹਾਂ ਕੱਲ੍ਹ ਨੂੰ ਕੁਛ ਨਵਾਂ ਲੈ ਕੇ ਤੁਹਾਡੇ ਲਈ। ਤੇ ਟਰਾਈ ਜ਼ਰੂਰ ਕਰਿਓ ਅੱਜ ਵਾਲੀ ਰੈਮਡੀ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ। ਜਿਨ੍ਹਾਂ ਦੀ ਸਕਿਨ ਡਰਾਈ ਆ ਸਰਦੀ 'ਚ, ਉਹ ਐਵੇਂ ਵੇਸਣ ਦੇ ਵਿੱਚ ਮਲਾਈ ਪਾ ਕੇ ਲਗਾਓ, ਠੀਕ ਆ, ਤੁਹਾਡੀ ਸਕਿਨ ਬਹੁਤ ਸੋਹਣੀ ਹੋ ਜੂਗੀ ਤੇ ਸੌਫਟ ਵੀ।